ਤਾਂ ਵੀਰ ਜਿਹੜਾ ਇਹ ਲਗਜ਼ਰੀ ਗੱਡੀ ਦੇ ਉੱਪਰ ਆਉਂਦਾ ਹੈ, ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਆਪਣਾ ਸਮਾਨ ਜਿਹੜਾ ਹੈ ਲਗਜ਼ਰੀ ਗੱਡੀ ਦੇ ਉੱਪਰ ਲੈ ਕੇ ਆਉਂਦਾ ਹੈ ਅਤੇ ਆਪਣਾ ਸੈਟਅਪ ਲਾਉਂਦਾ ਹੈ। ਚਾਟੀ ਤੇ ਮਧਾਣੀ ਵਾਲੀ ਲੱਸੀ ਆਪ ਬਣਾ ਰਿਹਾ ਤੇ ਵੇਚ ਰਿਹਾ ਹੈ। ਜਿੱਥੇ ਅੱਜ ਦੀ ਨੌਜਵਾਨ ਪੀੜ੍ਹੀ ਹੈ ਆਪਣੇ ਵਿਰਸੇ ਤੋਂ ਦੂਰ ਹੁੰਦੀ ਜਾ ਰਹੀ ਹੈ, ਆਪਣਾ ਸੱਭਿਆਚਾਰ ਭੁੱਲਦੀ ਜਾ ਰਹੀ ਹੈ, ਉੱਥੇ ਹੀ ਇਹ ਨੌਜਵਾਨ ਵੀਰ ਜਿਹੜਾ ਆਪਣੇ ਸੱਭਿਆਚਾਰ ਨਾਲ ਜੋੜ ਰਿਹਾ ਤੇ ਵਿਰਸੇ ਦੇ ਨਾਲ ਅੱਜ ਵੀ ਜੁੜਿਆ ਹੋਇਆ। ਤੇ ਬਾਈ ਜੀ, ਤੁਹਾਡੀ ਸਟੱਡੀ ਬਾਰੇ ਜਾਨਣਾ ਚਾਹੁੰਦੇ, ਕਿੰਨਾ ਪੜ੍ਹੇ?
ਮੈਂ ਗ੍ਰੈਜੂਏਟ ਹਾਂ ਭਾਜੀ, 2018 ਦੇ ਵਿੱਚ ਮੈਂ ਪਾਸ ਆਊਟ ਹੋਇਆ ਜੋ, ਤੇ ਉਸ ਤੋਂ ਬਾਅਦ ਮੈਂ ਪ੍ਰਾਈਵੇਟ ਜੌਬ ਕੀਤੀ ਆ। ਤੇ ਪ੍ਰਾਈਵੇਟ ਜੌਬ ਦਾ ਇੱਦਾਂ ਮਤਲਬ ਹੈਗਾ ਨਹੀਂ ਖਾਸ ਕਿ ਹਾਂ ਉਹਦੇ ਵਿੱਚ ਜਾਈਏ, ਤੇ ਫਿਰ ਆਪਣਾ ਹੀ ਸਟਾਰਟਅਪ ਕਰ ਲਿਆ ਸਟਾਰਟ।
On air channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ ਹੈ ਤੇ ਬਹੁਤੇ ਮਾਂ-ਬਾਪ ਦਾ ਵੀ ਸੁਪਨਾ ਹੁੰਦਾ ਜੀ ਉਹਨਾਂ ਦੇ ਲਾਡਲੇ ਧੀ ਪੁੱਤ ਨੇ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਣ। ਪਰ ਇਹ ਵੀ ਸੱਚ ਹੈ ਕਿ ਮਜਬੂਰੀਆਂ ਹੁੰਦੀਆਂ ਨੇ ਆਪਣੇ ਲਾਡਲੇ ਧੀ ਪੁੱਤ ਨੂੰ ਵਿਦੇਸ਼ ਦੀ ਧਰਤੀ ਤੇ ਭੇਜਣਾ। ਬਹੁਤੇ ਇਨਸਾਨ ਨੇ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਣਾ ਚਾਹੁੰਦੇ ਨੇ ਤੇ ਬਹੁਤੇ ਨੌਜਵਾਨ ਇਹੋ ਜਿਹੇ ਵੀ ਨੇ ਜਿਹੜੇ ਇੱਥੇ ਰਹਿ ਕੇ ਆਪਣਾ ਸੈਟਅਪ ਚਲਾ ਲੈਂਦੇ ਨੇ ਅਤੇ ਰੋਜੀ ਰੋਟੀ ਚਲਾਉਂਦੇ ਨੇ। ਅੱਜ ਜਿਸ ਨੌਜਵਾਨ ਨੂੰ ਮਿਲਾਉਣ ਜਾ ਰਿਹਾ, ਉਸ ਨੌਜਵਾਨ ਦਾ ਬਹੁਤ ਵਧੀਆ ਉਪਰਾਲਾ ਹੈ। ਉਹ ਪੰਜਾਬੀ ਵਿਰਸੇ ਨਾਲ ਵੀ ਜੋੜ ਰਿਹਾ ਤੇ ਪੰਜਾਬੀ ਸੱਭਿਆਚਾਰ ਨੂੰ ਵੀ ਦਰਸਾ ਰਿਹਾ ਹੈ। ਤਾਂ ਨੌਜਵਾਨ ਵੀਰ ਨੇ ਆਪਣਾ ਸੈਟਅਪ ਲਾਇਆ ਹੈ ਰੋਡ ਦੇ ਉੱਪਰ ਹੀ। ਪੜ੍ਹਿਆ ਲਿਖਿਆ ਵੀਰ ਹੈ ਸਾਡਾ, ਪਰ ਬਹੁਤ ਵਧੀਆ ਉਪਰਾਲਾ ਹੈ ਇਸ ਚੀਜ਼ ਦਾ ਕਿ ਇਹ ਜਿਹੜਾ ਪੰਜਾਬੀ ਵਿਰਸੇ ਨਾਲ ਵੀ ਜੋੜਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਨੌਜਵਾਨ ਵੀਰ ਹੈ ਜਿਹੜਾ ਚਾਟੀ ਤੇ ਮਧਾਣੀ ਵਾਲੀ ਲੱਸੀ ਆਪ ਬਣਾ ਰਿਹਾ ਤੇ ਵੇਚ ਰਿਹਾ ਹੈ। ਜਿੱਥੇ ਅੱਜ ਦੀ ਨੌਜਵਾਨ ਪੀੜ੍ਹੀ ਹੈ ਆਪਣੇ ਵਿਰਸੇ ਤੋਂ ਦੂਰ ਹੁੰਦੀ ਜਾ ਰਹੀ ਹੈ, ਆਪਣਾ ਸੱਭਿਆਚਾਰ ਭੁੱਲਦੀ ਜਾ ਰਹੀ ਹੈ, ਉੱਥੇ ਹੀ ਇਹ ਨੌਜਵਾਨ ਵੀਰ ਜਿਹੜਾ ਆਪਣੇ ਸੱਭਿਆਚਾਰ ਨਾਲ ਜੋੜ ਰਿਹਾ ਤੇ ਵਿਰਸੇ ਦੇ ਨਾਲ ਅੱਜ ਵੀ ਜੁੜਿਆ ਹੋਇਆ। ਤਾਂ ਮਨਪ੍ਰੀਤ ਵੀਰ ਜੀ ਸਾਡੇ ਨਾਲ ਮੌਜੂਦ ਹੈ। ਮਨਪ੍ਰੀਤ ਜੀ, ਪਹਿਲਾਂ ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਬਾਈ।
ਮਨਪ੍ਰੀਤ ਜੀ, ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਇਹ ਚਾਟੀ ਤੇ ਮਧਾਣੀ ਵਾਲੀ ਲੱਸੀ ਵੇਚਣੀ?
ਚਾਟੀ ਮਧਾਨੀ ਬੇਸਿਕਲੀ ਬਈ ਪਹਿਲਾਂ ਨਾ ਲੋਕੀ ਯੂਜ਼ ਕਰਦੇ ਹੁੰਦੇ ਸੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਕਿ ਹਾਂ ਚਾਟੀ 'ਚ ਬਣਾਉਣੀ ਹੈ ਲੱਸੀ। ਹੁਣ ਉਹ ਲੁਪਤ ਹੀ ਹੋ ਗਈ ਹੈ ਕਿਤੇ, ਹੁਣ ਉਹ ਬਣਦੀ ਨਹੀਂ ਪਈ, ਬਣਾਉਂਦੇ ਨਹੀਂ ਪਏ ਲੋਕੀ। ਤੇ ਮੇਰਾ ਮਨ ਹੈਗਾ ਸੀ ਕਿ ਜੇ ਲੱਸੀ, ਮੇਰਾ ਮਨ ਲੱਸੀ ਦਾ ਸੈਟਅਪ ਹੈਗਾ ਬੇਸਿਕਲੀ ਕਿ ਲੱਸੀ ਵੇਚਣੀ ਹੈ, ਤੇ ਜੇ ਲੱਸੀ ਵੇਚਣੀ ਆ ਤੇ ਫਿਰ ਮੈਂ ਕਿਹਾ ਮਧਾਣੀ ਦੇ ਵਿੱਚ ਕਿਉਂ ਨਾ, ਚਾਟੀ ਦੇ ਵਿੱਚ ਕਿਉਂ ਨਾ ਬਣਾ ਕੇ ਵੇਚੀ ਜਾਵੇ। ਤੇ ਫਿਰ ਮੇਰਾ ਮਨ ਕੀਤਾ ਕਿ ਨਹੀਂ, ਚਾਟੀ 'ਚ ਹੀ ਯੂਜ਼ ਕਰਾਂਗੇ, ਮਧਾਣੀ ਚਾਟੀ ਯੂਜ਼ ਕਰਾਂਗੇ ਬਣਾਉਣ ਵਾਸਤੇ ਨਾ ਲੱਸੀ।
ਪਰ ਜਿਵੇਂ ਕਿ ਡਿਜੀਟਲ ਚੱਲ ਰਿਹਾ, ਸਾਰੀਆਂ ਚੀਜ਼ਾਂ ਆਸਾਨੀ ਚੀਜ਼ਾਂ ਬਣ ਜਾਂਦੀਆਂ ਨੇ। ਜੇ ਲੱਸੀ ਬਣਾਉਣੀ ਹੈ ਤਾਂ ਉਹ ਵੀ ਮਸ਼ੀਨਾਂ ਬਹੁਤ ਤਰ੍ਹਾਂ ਦੀਆਂ ਆ ਰਹੀਆਂ ਨੇ ਜਿਨ੍ਹਾਂ ਨਾਲ ਜਲਦੀ ਤੇ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ, ਤੇ ਇੱਥੇ ਬਹੁਤ ਜ਼ਿਆਦਾ ਮਿਹਨਤ ਵੀ ਲਾਉਣੀ ਪੈਂਦੀ ਹੈ ਤੁਹਾਨੂੰ। ਕਿਵੇਂ ਦੇਖਦੇ ਹੋ?
ਮਿਹਨਤ ਤੇ ਲੱਗਦੀ ਹੈ ਭਾਈ, ਪਰ ਸਵਾਦ ਦਾ ਵੀ ਫਰਕ ਪੈਂਦਾ ਜੋ ਕਿ ਇਹ ਨਹੀਂ ਕਿ ਇਕੱਲੀ ਮਿਹਨਤ ਹੀ ਲੱਗਦੀ ਆ।
ਮਿਹਨਤ ਲੱਗਦੀ ਹੈ ਤੇ ਸਵਾਦ ਦਾ ਬਿਲਕੁਲ ਡਿਫਰੈਂਸ ਦੇਣੇ ਦਾ। ਕਿਹੜੀ ਪੀਣੀ ਪਈ?
ਤਾਂ ਜ਼ਰੂਰ ਜੀ, ਵੀਰ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਮਿਹਨਤ ਜ਼ਰੂਰੀ ਹੈ, ਜਿੱਥੇ ਮਿਹਨਤ ਲਾਉਣੀ ਪੈਂਦੀ ਹੈ ਉੱਥੇ ਸਵਾਦ ਵੀ ਦੇ ਰਿਹਾ ਹੈ। ਤਾਂ ਆਪਣਾ ਹੀ ਸੈਟਅਪ ਲਾਇਆ ਵੀਰ ਨੇ ਰੋਡ ਦੇ ਉੱਪਰ ਹੀ। ਤਾਂ ਪੜ੍ਹਿਆ ਲਿਖਿਆ ਨੌਜਵਾਨ ਹੈ, ਅੱਜ ਜਿਹੜਾ ਹੈ ਚਾਟੀ ਤੇ ਮਧਾਨੀ ਵਾਲੀ ਲੱਸੀ ਵੇਚ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਜੀ, ਫਲੇਵਰ ਵੀ ਦੋ ਤਰ੍ਹਾਂ ਦੇ ਨੇ। ਜਿੱਥੇ ਆਪਣੇ ਮੈਂਗੋ ਵਾਲੀ ਲੱਸੀ ਵੇਚ ਰਿਹਾ, ਉੱਥੇ ਜਿਹੜੀ ਹੈ ਇਹਨਾਂ ਨੇ ਰਾਜਮਾਂਹ ਤੇ ਚਾਵਲ ਦਾ ਵੀ ਸੈਟਅਪ ਨਾਲ ਲਾਇਆ ਹੋਇਆ ਹੈ, ਜਿਹੜੇ ਕਿ ਇਹਨਾਂ ਦੇ ਮਾਤਾ ਜੀ ਆਪ ਬਣਾਉਂਦੇ ਨੇ। ਤੇ ਵੀਰ ਸੈਟਅਪ ਜਿਹੜਾ ਰੋਡ ਦੇ ਉੱਪਰ ਲਾ ਕੇ ਬੈਠਾ। ਤੇ ਬਾਈ ਜੀ, ਤੁਹਾਡੀ ਸਟੱਡੀ ਬਾਰੇ ਜਾਨਣਾ ਚਾਹੁੰਦੇ, ਕਿੰਨਾ ਪੜ੍ਹੇ?
ਹਾਂ, ਮੈਂ ਗ੍ਰੈਜੂਏਟ ਹਾਂ ਭਾਜੀ, 2018 ਦੇ ਵਿੱਚ ਮੈਂ ਪਾਸ ਆਊਟ ਹੋਇਆ ਜੋ, ਤੇ ਉਸ ਤੋਂ ਬਾਅਦ ਮੈਂ ਪ੍ਰਾਈਵੇਟ ਜੌਬ ਕੀਤੀ ਆ। ਤੇ ਪ੍ਰਾਈਵੇਟ ਜੌਬ ਦਾ ਇੱਦਾਂ ਮਤਲਬ ਹੈਗਾ ਨਹੀਂ ਖਾਸ ਕਿ ਹਾਂ ਉਹਦੇ ਵਿੱਚ ਜਾਈਏ, ਤੇ ਫਿਰ ਆਪਣਾ ਹੀ ਸਟਾਰਟਅਪ ਕਰ ਲਿਆ ਸਟਾਰਟ।
ਤੇ ਤੁਹਾਡੇ ਪਿਤਾ ਜੀ ਬਾਰੇ ਜਾਨਣਾ ਚਾਹੁੰਦੇ ਹਾਂ।
ਪਿਤਾ ਜੀ ਮੇਰੇ ਭਾਜੀ ਡਿਫੈਂਸ ਦੇ ਵਿੱਚ ਹੈਗੇ, ਔਨ ਜੌਬ ਨੇ ਇਸ ਟਾਈਮ, ਜੈਸਲਮੇਰ ਨੇ ਪੋਸਟਡ ਹੋ, ਤੇ ਉੱਥੇ ਉਹ ਜੌਬ ਕਰਦੇ ਪਏ ਨੇ ਇਸ ਟਾਈਮ, ਕਰੰਟਲੀ ਜੌਬ ਕਰਦੇ ਪਏ ਨੇ ਉਹ। ਤੇ ਘਰ ਮੇਰੇ ਮਦਰ ਹੈਗੇ ਆ, ਮਦਰ ਹਾਊਸ ਵਾਈਫ ਹੈਗੇ।
ਮਨਪ੍ਰੀਤ ਜੀ, ਪਿਤਾ ਜੀ ਡਿਫੈਂਸ ਦੇ ਵਿੱਚ ਨੇ, ਤੁਸੀਂ ਆਪ ਇੰਨਾ ਪੜ੍ਹੇ ਲਿਖੇ ਹੋ, ਤਾਂ ਰੋਡ ਦੇ ਉੱਪਰ ਸੈਟਅਪ ਲਾਉਣ ਦੀ ਕਿਉਂ ਲੋੜ ਪੈ ਗਈ ਹੈ? ਕੀ ਮਜਬੂਰੀ ਬਣੀ ਹੈ?
ਉਹ ਮਜਬੂਰੀ ਇੱਦਾਂ ਦੀ ਕੁਛ ਨਹੀਂ ਹੈ ਭਾਜੀ, ਫੈਮਿਲੀ ਦਾ ਸਪੋਰਟ ਹੈਗਾ। ਹੁਣ ਮੈਂ ਕਹਾਂ ਮੇਰਾ ਫਾਦਰ ਡਿਫੈਂਸ ਹੈਗਾ, ਉਹਨੂੰ ਸੈਲਰੀ ਆਉਂਦੀ ਤੇ ਮੈਂ ਘਰ ਬਹਿ ਕੇ ਖਾਈ ਜਾਵਾਂ, ਇਹ ਤੇ ਬੱਚਿਆਂ ਵਾਲੀ ਗੱਲ ਹੈਗੀ, ਮੂਰਖਤਾ ਵਾਲੀ ਗੱਲ ਹੈਗੀ। ਤੇ ਦੇਖੋ ਹੁਣ ਤੁਸੀਂ ਵੱਡੇ ਹੋ ਗਏ, ਉਹਨਾਂ ਨੇ ਤੁਹਾਨੂੰ ਪਾਲ ਪੋਸ ਕੇ ਵੱਡਾ ਕਰਤਾ ਹੈ, ਤੇ ਅੱਗੇ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਕਿ ਤੁਸੀਂ ਆਪਣੇ ਆਪ ਨੂੰ ਵੀ ਪਾਲੋ, ਆਪਣੇ ਮਾਂ ਪਿਓ ਦੀ ਵੀ ਦੇਖਭਾਲ ਕਰੋ। ਤੇ ਮਤਲਬ ਮੇਰਾ ਉਹ ਮੈਂਟੈਲਿਟੀ ਨਹੀਂ ਹੈਗੀ ਕਿ ਹਾਂ ਮੇਰਾ ਫਾਦਰ ਡਿਫੈਂਸ ਹੈਗਾ ਤੇ ਚਲੋ ਕਾਰ ਲੈ ਲਓ, ਮੋਟਰਸਾਈਕਲ ਲੈ ਲਓ, ਬਾਪੂ ਸਾਨੂੰ ਪੈਸੇ ਦੇ ਦੇ ਇੰਨੇ, ਉਹ ਕਰਦੇ ਇਹ ਕਰਦੇ, ਤੇ ਕਿਉਂ ਉਹ ਚੀਜ਼ਾਂ ਕਰਨੀਆਂ ਜਦੋਂ ਹੁਣ ਤੁਸੀਂ ਖੜ੍ਹਾ ਕਰਤਾ ਉਹਨਾਂ ਨੇ, ਪੜ੍ਹਾ ਲਿਖਾ ਕੇ ਕਰਤਾ ਹੈ। ਤੇ ਹੁਣ ਚਲੋ ਨਹੀਂ ਜੋਬ ਮਿਲੀ ਤੇ ਕੀ ਕਰ ਸਕਦੇ ਹਾਂ, ਹੁਣ ਇਹ ਗੁੱਸੇ ਥੋੜ੍ਹਾ ਹੋ ਸਕਦੇ ਕਿਸੇ ਨਾਲ ਕਿ ਹਾਂ ਰੋਈ ਜਾਈਏ ਪਿੱਟੀ ਜਾਈਏ ਕਿ ਆਹ ਨਹੀਂ ਹੋਇਆ ਉਹ ਨਹੀਂ ਹੋਇਆ। ਚੱਲੀ ਜਾਓ ਲੈ 'ਚ ਜਿੰਨਾ ਚੱਲਦੇ ਪਏ।
ਤਾਂ ਜ਼ਰੂਰ ਜੀ, ਬਾਈ ਦੀ ਮਜਬੂਰੀ ਨਹੀਂ ਹੈ, ਪਿਤਾ ਜੀ ਡਿਫੈਂਸ ਦੇ ਵਿੱਚ ਜੌਬ ਤੇ ਨੇ, ਔਨ ਡਿਊਟੀ ਨੇ, ਤੇ ਵੀਰ ਆਪ ਵੀ ਬਹੁਤ ਪੜ੍ਹਿਆ ਲਿਖਿਆ ਹੈ। ਤਾਂ ਵੀਰ ਜਿਹੜਾ ਇਹ ਲਗਜ਼ਰੀ ਗੱਡੀ ਦੇ ਉੱਪਰ ਆਉਂਦਾ ਹੈ, ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਆਪਣਾ ਸਮਾਨ ਜਿਹੜਾ ਲਗਜ਼ਰੀ ਗੱਡੀ ਦੇ ਉੱਪਰ ਲੈ ਕੇ ਆਉਂਦਾ ਹੈ ਅਤੇ ਆਪਣਾ ਸੈਟਅਪ ਲਾਉਂਦਾ ਹੈ। ਤਾਂ ਵਧੀਆ ਉਪਰਾਲਾ ਹੈ, ਕੋਈ ਮਜਬੂਰੀਆਂ ਨਹੀਂ ਹੁੰਦੀਆਂ ਕਿ ਸੈਟਅਪ ਲਾਉਣਾ ਪੈਂਦਾ ਰੋਡ ਦੇ ਉੱਪਰ। ਆਪਣਾ ਜਿਹੜਾ ਮਿਹਨਤ ਨੂੰ ਤਰਜੀਹ ਦੇ ਰਿਹਾ ਵੀਰ, ਔਰ ਸਭ ਤੋਂ ਵਧੀਆ ਚੀਜ਼ ਇਹ ਵੀ ਹੈ ਕਿ ਪੰਜਾਬੀ ਵਿਰਸੇ ਨੂੰ ਹੀ ਦਰਸਾ ਰਿਹਾ ਹੈ। ਬਾਈ ਜੀ, ਜਿੱਥੇ ਤੁਸੀਂ ਮਿਹਨਤ ਨੂੰ ਤਰਜੀਹ ਦੇ ਰਹੇ ਹੋ, ਮੈਂ ਦੇਖ ਰਿਹਾ ਤੁਸੀਂ ਆਪਣੀ ਲਗਜ਼ਰੀ ਗੱਡੀ ਦੇ ਉੱਪਰ ਆ ਰਹੇ ਹੋ।
ਹਾਂ, ਗੱਡੀ ਬੇਸਿਕਲੀ ਭਾਈ ਲਗਜ਼ਰੀ ਇਨ ਦਾ ਸੈਂਸ ਮਤਲਬ ਹੋਂਡਾ ਸਿਟੀ ਗੱਡੀ ਹੈਗੀ ਆ, 2000 ਉਹ ਪੁਰਾਣਾ ਹੀ ਮਾਡਲ ਹੈਗਾ ਤੇ ਉਹ ਘਰ ਯੂਜ਼ ਵਾਸਤੇ ਲਿੱਤੀ ਸੀ, ਤੇ ਹੁਣ ਉਹ ਮੈਨੂੰ ਹੈਲਪ ਹੋ ਜਾਂਦੀ ਉਹਦੇ ਨਾਲ, ਤੇ ਉਹਦੇ 'ਚ ਮੈਂ ਸਮਾਨ ਲੈ ਕੇ ਆ ਜਾਂਦਾ, ਕੰਫਰਟ ਹੋ ਜਾਂਦਾ ਬੇਸਿਕਲੀ ਮੇਰਾ।
ਨਾਲੇ ਪੁੰਨ ਨਾਲੇ ਫਲੀਆਂ ਹੋ ਰਹੀਆਂ ਨੇ। ਤੁਸੀਂ ਪੰਜਾਬੀ ਵਿਰਸਾ ਵੀ ਸੰਭਾਲਿਆ ਹੈ ਤਾਂ ਆਪਣਾ ਸ਼ੌਕ ਵੀ ਪੂਰਾ ਕਰ ਰਹੇ।
ਬਿਲਕੁਲ, ਦੇਖੋ ਭਾਈ, ਜੇ ਤੁਸੀਂ ਪੈਸਾ ਕਮਾਉਂਦੇ ਪਏ ਜੋ ਤੇ ਆਪਣੇ ਕੋਈ ਕੰਫਰਟ ਜ਼ੋਨ ਵਿੱਚ ਨਹੀਂ ਆਉਂਦੇ, ਜੇ ਤੁਸੀਂ ਕਹਿੰਦੇ ਜੋ ਨਹੀਂ ਮੈਂ ਆਹ ਚੀਜ਼ ਨਹੀਂ ਕਰਨੀ, ਕਰੀ ਜਾਓ ਨਾ। ਜੇ ਤੁਹਾਡੇ ਕੋਲ ਥੋੜ੍ਹਾ ਬਹੁਤਾ ਪੈਸਾ ਆਉਂਦਾ ਤੇ ਨਾਲ ਨਾਲ ਸ਼ੌਂਕ ਵੀ ਪੁਗਾਈ ਜਾਓ ਆਪਣੇ। ਹਾਂਜੀ।
ਤਾਂ ਜਦੋਂ ਚਾਟੀ ਤੇ ਮਧਾਨੀ ਵਾਲਾ ਸੈਟਅਪ ਲਾਇਆ ਸੀ, ਤਾਂ ਜਿਹੜੇ ਆਉਂਦੇ ਜਾਂਦੇ ਰਾਹਗੀਰ ਸੀ, ਜਿਨ੍ਹਾਂ ਨੇ ਪਹਿਲੀ ਵਾਰ ਇਹ ਧਿਆਨ ਦਿੱਤਾ ਹੋਏਗਾ ਤੁਹਾਡੇ ਵੱਲ, ਕਿਸ ਤਰ੍ਹਾਂ ਦਾ ਬਿਹੇਵੀਅਰ ਸੀ?
ਦੇਖੋ ਬਿਹੇਵੀਅਰ ਭਾਈ, ਸਟਾਰਟਿੰਗ ਦੇ ਵਿੱਚ ਕੋਈ ਵੀ ਕੰਮ ਸਟਾਰਟ ਕਰੋਗੇ ਤੇ ਉਹ ਇੰਸਟੈਂਟਲੀ, ਮੈਂ ਅੱਜ ਇੱਥੇ ਨਵਾਂ ਸਟਾਰਟਅਪ ਕੋਈ ਸਟਾਰਟ ਕਰ ਲਿਆ ਤੇ ਪਹਿਲੇ ਦਿਨ ਉਹਨਾਂ ਕੋਲ ਕਸਟਮਰ ਨਹੀਂ ਇਕੱਠਾ ਹੋ ਜਾਊਗਾ। ਪਹਿਲਾਂ ਲੋਕੀ ਵੇਂਹਦੇ ਆ ਕਿ ਹਾਂ ਠੀਕ ਹੈ ਚੀਜ਼ ਵਧੀਆ ਬਣਾਉਂਦੇ ਆ, ਹੌਲੀ ਹੌਲੀ ਕਸਟਮਰ ਜੁੜਦੇ ਆ। ਤਾਂ ਹੁਣ ਬਹੁਤ ਵਧੀਆ ਰਿਸਪੋਂਸ ਮਿਲਿਆ, ਕਾਫੀ ਜਾਣੇ ਜੁੜੇ ਪਏ ਆ, ਰਿਪੀਟਿਡ ਕਸਟਮਰ ਹੈਗੇ, ਨਵੇਂ ਕਸਟਮਰ ਵੀ ਆਉਂਦੇ ਆ।
ਵੀਡੀਓਜ਼ ਵੀ ਬਣਦੀਆਂ ਪਈਆਂ। ਤੇ ਮੈਂ ਕਹਿੰਦਾ ਚੰਗੀ ਚੀਜ਼ ਦੋਗੇ ਤੇ ਰਿਸਪੌਂਸ ਵਧੀਆ ਮਿਲੂਗਾ। ਤੇ ਵਧੀਆ ਸੀ ਰਿਸਪੌਂਸ, ਸਟਾਰਟਿੰਗ 'ਚ ਵੀ ਵਧੀਆ ਸੀ ਤੇ ਹੁਣ ਵੀ ਵਧੀਆ ਹੈਗਾ ਬਾਈ।
ਮਨਪ੍ਰੀਤ ਜੀ, ਬਹੁਤਿਆਂ ਦੇ ਮਨਾਂ ਦੇ ਵਿੱਚ ਇਹ ਵੀ ਸਵਾਲ ਆਉਣਾ ਕਿ ਜੇ ਵੀਰ ਇੰਨਾ ਪੜ੍ਹਿਆ ਲਿਖਿਆ ਹੈ ਤਾਂ ਜ਼ਰੂਰੀ ਨਹੀਂ ਹੈ ਕਿ ਉਹਨੇ ਸੈਟਅਪ ਹੀ ਲਾਉਣਾ ਸੀ, ਵਧੀਆ ਜੌਬ ਵੀ ਮਿਲ ਜਾਣੀ ਸੀ। ਜੌਬ ਵੱਲ ਧਿਆਨ ਨਹੀਂ ਦਿੱਤਾ ਤੁਸੀਂ? ਜਾਂ ਬਹੁਤੇ ਨੌਜਵਾਨ ਤਾਂ ਵਿਦੇਸ਼ ਦੀ ਧਰਤੀ ਤੇ ਚੱਲ ਜਾਂਦੇ ਨੇ, 12ਵੀਂ ਪਾਸ ਬਾਅਦ ਚ ਹੁੰਦੇ ਨੇ, ਪਹਿਲਾਂ ਪਾਸਪੋਰਟ ਬਣਾਉਂਦੇ ਨੇ ਤਾਂ ਪਹਿਲਾਂ ਹੀ ਨਾਲ ਦੀ ਨਾਲ ਹੀ ਵਿਦੇਸ਼ ਚਲੇ ਜਾਂਦੇ ਨੇ। ਤੁਸੀਂ ਦੋਵਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ, ਨਾ ਵਿਦੇਸ਼ ਚੱਲੇ ਗਏ ਹੋ ਤਾਂ ਨਾ ਹੀ ਇੱਥੇ ਜੌਬ ਨੂੰ ਧਿਆਨ ਦਿੱਤਾ।
ਦੇਖੋ, ਜੌਬ ਕਰਦਾ ਪਿਆ ਸੀ, ਪ੍ਰਾਈਵੇਟ ਜੌਬ ਕਰਦਾ ਪਿਆ ਸੀ, ਤੇ ਮੈਂ ਇਕੱਲਾ ਨਹੀਂ, ਸਾਰੇ ਕਰਦੇ ਆ ਪ੍ਰਾਈਵੇਟ ਜੌਬ, ਤੇ ਪ੍ਰਾਈਵੇਟ ਜੌਬ ਈਜ਼ੀਲੀ ਮਿਲ ਵੀ ਜਾਂਦੀ ਹੈ, ਇਹ ਨਹੀਂ ਕਿ ਨਹੀਂ ਮਿਲਦੀ ਜੌਬ। ਤੇ ਮਨ ਨਹੀਂ ਹੈਗਾ ਜੀ ਪ੍ਰਾਈਵੇਟ ਜੌਬ ਕਰਨ ਦਾ। ਤੇ ਗੱਲ ਕਰੀਏ ਬਾਹਰ ਦੀ, ਤੇ ਬਾਹਰ ਮੈਂ ਅਜੇ ਤੱਕ ਪਾਸਪੋਰਟ ਹੀ ਨਹੀਂ ਬਣਾਇਆ, ਤੇ ਕਲਚਰ ਹੀ ਨਹੀਂ ਹੈਗਾ ਜੀ ਫੈਮਿਲੀ ਦੇ ਵਿੱਚ ਉਹ ਕਰਨ ਦਾ ਨਾ।
ਤੇ ਮਨ ਦੇ ਵਿੱਚ ਵਿਚਾਰ ਵੀ ਨਹੀਂ, ਸੋਚਿਆ ਵੀ ਨਹੀਂ ਕਿ ਵਿਦੇਸ਼ ਦੀ ਧਰਤੀ ਤੇ ਜਾਈਏ, ਬਾਹਰਲੇ ਦੇਸ਼ ਚੱਲ ਜਾਈਏ?
ਮੈਂ ਕਹਿੰਦਾ ਬਾਈ, ਕਈਆਂ ਨੇ ਵੀਡੀਓ 'ਚ ਕਹਿ ਦੇਣਾ ਕਿ ਆ ਵੀ ਝੂਠ ਦਿਆ ਹੋਣਾ ਮਾਰਨ। ਮੈਂ ਕਹਿੰਦਾ ਕਿ ਮੇਰਾ ਆਧਾਰ ਕਾਰਡ ਨੰਬਰ ਲੈ ਲਓ, ਉੱਥੋਂ ਚੈੱਕ ਕਰਾ ਲਓ। ਮੈਂ ਤੇ ਪਾਸਪੋਰਟ ਅਪਲਾਈ ਨਹੀਂ ਕੀਤਾ ਅਜੇ ਤੱਕ, ਤੇ ਪਾਸਪੋਰਟ ਨਹੀਂ ਅਪਲਾਈ ਕੀਤਾ, ਦੈਟਸ ਮੀਨ ਕਿ ਮਤਲਬ ਮੇਰਾ ਮਨ ਹੀ ਨਹੀਂ ਹੈਗਾ ਬਾਹਰ ਜਾਣ ਦਾ। ਨਹੀਂ, ਪਾਸਪੋਰਟ ਤੇ ਬਣਾ ਕੇ ਰੱਖਿਆ ਹੋਣਾ ਸੀ ਨਾ, ਚਲੋ ਬੈਕਬੋਨ ਤੇ ਰੱਖਦੇ ਹਾਂ, ਜਾਣਾ ਹੀ ਹੈ ਇੱਕ ਨਾ ਇੱਕ ਦਿਨ ਤੇ।
ਤਾਂ ਡਿਫੈਂਸ ਦੇ ਵਿੱਚ ਪਿਤਾ ਜੀ ਸੀ, ਤੁਸੀਂ ਇੰਨਾ ਪੜ੍ਹੇ ਲਿਖੇ ਹੋ, ਤਾਂ ਤਾਨੇ ਮਿਹਣਿਆਂ ਦਾ ਜਿਹੜਾ ਦੌਰ ਸ਼ੁਰੂ ਹੋ ਜਾਂਦਾ ਜਦੋਂ ਮੁੰਡਾ ਇੰਨਾ ਪੜ੍ਹਿਆ ਹੋਵੇ, ਪਿਤਾ ਜੀ BSF ਦੇ ਵਿੱਚ ਹੋਣ ਤੇ ਰੋਡ ਦੇ ਉੱਪਰ ਸੈਟਅਪ ਲਾ ਲਿਆ ਹੋਵੇ, ਤਾਨੇ ਮਿਹਣੇ ਤਾਂ ਜ਼ਰੂਰ ਮਾਰੇ ਹੋਣਗੇ ਰਿਸ਼ਤੇਦਾਰਾਂ ਨੇ।
ਦੇਖੋ, ਮਾਰਦੇ ਆ ਭਾਈ, ਨੈਗੇਟਿਵ ਕਮੈਂਟ ਵੀ ਕਰਦੇ ਆ ਤੇ ਪੋਜ਼ੀਟਿਵ ਕਮੈਂਟ ਵੀ ਕਰਦੇ ਆ। ਤੇ ਬਟ ਇਹ ਹੈ ਕਿ ਮੈਂ ਕਹਿੰਦਾ ਕਿ ਤੁਸੀਂ ਨੈਗੇਟਿਵਿਟੀ ਵੱਲ ਕਾਹਤੋਂ ਜਾਂਦੇ ਜੋ, ਪੋਜ਼ੀਟਿਵਿਟੀ ਵੱਲ ਜਾਓ ਨਾ ਤੁਸੀਂ। ਪੋਜ਼ੀਟਿਵਿਟੀ, ਦੇਖੋ, ਨੈਗੇਟਿਵ ਲੋਕਾਂ ਨੇ ਬੋਲਣਾ ਹੀ ਬੋਲਣਾ, ਤੇ ਜੇ ਤੁਸੀਂ ਨੈਗੇਟਿਵ ਵੱਲ ਜਾਓਗੇ ਤੇ ਫਿਰ ਤੇ ਮਤਲਬ ਤੁਸੀਂ ਕੰਮ ਨਹੀਂ ਕਰ ਸਕਦੇ, ਪੋਜ਼ੀਟਿਵਿਟੀ ਵੱਲ ਜਾਣਾ
2 ਮਿੰਟ ਠਹਿਰ ਜਾਓ। ਤੇ ਬਾਈ ਜੀ, ਇਹ ਹੁਣ ਇੱਥੇ ਹੋਰ ਕਿਹੜੀ ਕਿਹੜੀ ਚੀਜ਼ ਵੇਚ ਰਹੇ ਹੋ? ਚਾਟੀ ਤੇ ਮਧਾਣੀ ਵਾਲੀ ਲੱਸੀ ਤਾਂ ਨਜ਼ਰ ਆ ਰਹੀ ਹੈ, ਹੋਰ ਕੀ ਵੇਚ ਰਹੇ ਹੋ ਤੁਸੀਂ?
ਚਾਹੀਦਾ। ਖਾਣ ਵਾਸਤੇ ਰਾਜਮਾਂਹ ਚਾਵਲ ਹੁੰਦੇ, ਦੁਪਹਿਰ ਦਾ ਲੰਚ ਹੁੰਦਾ ਭਾਜੀ, ਤੇ ਆਪਣਾ ਲੱਸੀ ਹੁੰਦੀ ਹੈ, ਮੈਂਗੋ ਲੱਸੀ ਹੁੰਦੀ ਹੈ, ਫਲੇਵਰਡ ਆ, ਚਾਟੀ ਦੀ ਲੱਸੀ ਹੁੰਦੀ ਹੈ ਤੇ ਸ਼ਰਦਾਈ ਹੁੰਦੀ ਭਾਜੀ।
ਪਰ ਨੌਜਵਾਨ ਪੀੜ੍ਹੀ ਦਾ ਆਂਦੇ ਜੇ ਹੱਥ ਹਿਲਾ ਕੇ ਰਾਜੀ ਨਹੀਂ ਹੈ, ਤੁਸੀਂ ਤੇ ਰਾਜਮਾਂਹ ਚਾਵਲ ਵੀ ਵੇਚ ਰਹੇ ਹੋ, ਚਾਟੀ ਤੇ ਮਧਾਣੀ ਨਾਲ ਲੱਸੀ ਵੀ ਬਣਾਉਂਦੇ ਹੋ, ਸਾਰੀਆਂ ਚੀਜ਼ਾਂ ਆਪ ਬਣਾ ਰਹੇ ਹੋ?
ਨਹੀਂ, ਮੇਰੀ ਮਦਰ ਹੈਲਪ ਕਰਦੇ ਭਾਜੀ, ਮਦਰ, ਮੇਰੀ ਵਾਈਫ। ਤੇ ਬੇਸਿਕਲੀ ਆ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਤੇ ਪਿੱਛੇ ਫੈਮਿਲੀ ਸਪੋਰਟ ਬਹੁਤ ਹੋਣਾ ਜ਼ਰੂਰੀ ਹੈ। ਜੇ ਤੁਹਾਡੀ ਫੈਮਿਲੀ ਸਪੋਰਟ ਕਰਦੀ ਪਈ ਹੈ ਤੇ ਫਿਰ ਤੁਸੀਂ ਇੱਥੋਂ ਤੱਕ ਆ ਸਕਦੇ ਹੋ।
ਤੇ ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੇ ਆਂਦੇ ਕਿ ਵਿਦੇਸ਼ ਦੀ ਧਰਤੀ ਤੇ ਚੱਲ ਜਾਈਏ ਤੇ ਰਾਤੋਂ ਰਾਤ ਅਮੀਰ ਹੋ ਜਾਈਏ? ਉਹ ਆਂਦੇ ਕਿ ਡਾਲਰਾਂ ਨਾਲ ਜਿਹੜਾ ਪਰਿਵਾਰ ਚੱਲ ਜਾਣਾ ਮਿੰਟੋ ਮਿੰਟੀ। ਤਾਂ ਕਿਵੇਂ ਦੇਖਦੇ ਹੋ ਕਿ ਰਾਤੋਂ ਰਾਤ ਅਮੀਰ ਹੋ ਜਾਂਦਾ ਬੰਦਾ ਵਿਦੇਸ਼ ਦੀ ਧਰਤੀ ਤੇ ਜਾਣ ਤੋਂ ਬਾਅਦ, ਜਾਂ ਉੱਥੇ ਵੀ ਮਿਹਨਤ ਲਾਉਣੀ ਪੈਂਦੀ?
ਦੇਖੋ, ਮਿਹਨਤ ਤੇ ਲਾਉਣੀ ਪੈਂਦੀ ਆ, ਹਰ ਜਗ੍ਹਾ ਮਿਹਨਤ ਲਾਉਣੀ ਪੈਂਦੀ ਆ। ਉੱਥੋਂ ਤੁਸੀਂ ਡਾਲਰ ਕਮਾ ਕੇ ਇੰਡੀਆ ਦੇ ਪੈਸੇ 'ਚ ਖਰਚੋਗੇ ਤੇ ਵਾਧਾ ਤੇ ਮਿਲਣਾ ਹੀ ਆ ਤੁਹਾਨੂੰ, ਹੈਂ। ਮਜ਼ਾ ਤੇ ਤਾਂ ਆਇਆ ਜੀ ਇੰਡੀਆ 'ਚ ਕਮਾਓ ਤੇ ਇੰਡੀਆ 'ਚ ਹੀ ਖਰਚੋ, ਹੈਂ।
ਤੁਹਾਡੇ ਨਾਲ ਪੜ੍ਹਦੇ ਯਾਰ ਦੋਸਤ ਇੱਥੇ ਆਉਂਦੇ ਨੇ ਹੁਣ ਤੁਹਾਡੇ ਇਸ ਸੈਟਅਪ ਤੇ?
ਆਂਦੇ ਆਂਦੇ ਭਾਜੀ, ਮੈਂ ਕਹਿੰਦਾ ਕਿ ਇੱਥੇ ਲੱਸੀ ਪੀ ਕੇ ਜਾਂਦੇ ਆ, ਬੜਾ ਮਤਲਬ ਪੋਜ਼ੀਟਿਵ ਜਿਹੜਾ ਰਿਸਪੌਂਸ ਹੈ ਉਹ ਦਿੰਦੇ ਪਏ ਆ, ਤੇ ਵਧੀਆ ਕੰਮ ਚੱਲਦਾ ਪਿਆ ਭਾਈ।
ਤੇ ਬਾਈ ਜੀ, ਜਿਨ੍ਹਾਂ ਨੇ ਇੱਥੋਂ ਤਾਈਂ ਆਉਣਾ ਹੋਵੇ, ਤੁਹਾਡਾ ਹੌਸਲਾ ਵਧਾਉਣਾ ਹੋਵੇ ਤਾਂ ਕਿਵੇਂ ਪਹੁੰਚਣ ਇੱਥੋਂ ਤਾਈਂ, ਅਤੇ ਤੁਹਾਡੇ ਹੱਥ ਦੀ ਬਣਾਈ ਹੋਈ ਚਾਟੀ ਤੇ ਮਧਾਣੀ ਦੀ ਲੱਸੀ ਪੀਣੀ ਹੋਵੇ ਤਾਂ ਆਪਣਾ ਐਡਰੈਸ ਤੇ ਟਾਈਮਿੰਗ ਦੱਸ ਦਿਓ।
ਐਡਰੈਸ ਹੈਗਾ ਭਾਜੀ ਮਾਲਵੀਆ ਰੋਡ, ਨੋਵਲਟੀ ਚੌਂਕ ਤੋਂ ਕ੍ਰਿਸਟਲ ਚੌਂਕ ਵੱਲ ਨੂੰ ਵੱਜਦਾ ਹੈ, ਤੇ ਆਰਟ ਗੈਲਰੀ ਜਾਂ ਬਿੱਲੇ ਦੀ ਹੱਟੀ ਦੇ ਆਪੋਜ਼ਿਟ ਮਤਲਬ ਰਾਜਾ ਚਿਕਨ ਹਾਊਸ ਦੇ ਆਪੋਜ਼ਿਟ ਲਾਣਾ ਜੋ ਮੈਂ। ਟਾਈਮਿੰਗ ਹੈਗੀ ਹੈ 12:30 ਤੋਂ ਲੈ ਕੇ 5 ਵਜੇ ਤੱਕ।
ਤਾਂ ਬਹੁਤ ਵਧੀਆ ਉਪਰਾਲਾ ਜੀ ਨੌਜਵਾਨ ਵੀਰ ਦਾ। ਜਿੱਥੇ ਅੱਜ ਦੀ ਨੌਜਵਾਨ ਪੀੜ੍ਹੀ ਹੈ ਪੜ੍ਹਾਈ ਤੋਂ ਬਾਅਦ ਵਿਦੇਸ਼ਾਂ ਦੀ ਧਰਤੀ ਵੱਲ ਜਾਂਦੇ, ਉੱਥੇ ਹੀ ਇਹ ਨੌਜਵਾਨ ਵੀਰ ਨੇ ਆਪਣੇ ਸੈਟਅਪ ਲਾਇਆ, ਚਾਟੀ ਦੇ ਮਧਾਣੀ ਦੀ ਜਿਹੜੀ ਹੈ ਲੱਸੀ ਵੇਚ ਰਿਹਾ ਹੈ। ਉੱਥੇ ਮੌਸਮ ਤੋਂ ਵੀ ਰਾਹਤ ਪਾਈ ਜਾ ਰਹੀ ਹੈ ਤੇ ਮੌਸਮ ਤੋਂ ਰਾਹਤ ਪਾਉਣ ਵਾਸਤੇ ਵਧੀਆ ਉਪਰਾਲਾ ਵੀਰ ਦਾ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਇਸ ਵੀਰ ਦਾ ਹੌਸਲਾ ਵਧਾਉਣ ਵਾਸਤੇ ਇਹਨਾਂ ਦੇ ਸੈਟਅਪ ਤੇ ਜ਼ਰੂਰ ਪਹੁੰਚੋ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਰਹੋ on air channel ਦੇ ਨਾਲ।